ਸ਼ੂਕ ਰਹੇ ਜੰਗਲ ਨੂੰ ਕੀਕਣ ਚੁੱਪ ਕਰਾਵਾਂ ਮੈਂ, ਕੱਲੇ ਕੱਲੇ ਰੁੱਖ ਨੂੰ ਜਾ ਕੇ ਕੀ ਸਮਝਾਵਾਂ ਮੈਂ। ਜੰਗਲ ਜਿਹੜਾ ਹਰ ਮੌਸਮ ਦੇ ਕਹਿਰ ਨਾਲ ਲੜਦਾ ਸੀ, ਜੰਗਲ ਜਿਹੜਾ ਹਰ ਆਫਤ ਦੇ ਰਾਹ ਵਿੱਚ ਅੜਦਾ ਸੀ, ਜੰਗਲ ਜਿਸ ਚੋਂ ਹਰ ਕੋਈ ਆਪਣੀ ਪੌੜੀ ਖੜਦਾ ਸੀ, ਜੰਗਲ ਜਿਹੜਾ ਬਾਲਣ ਬਣ ਕੇ ਘਰ ਘਰ ਸੜਦਾ ਸੀ, ਉਸ ਵਿੱਚ ਫੈਲੀ ਅੱਗ ਤਾਂ ਕਿਸ ਦੇ ਜ਼ਿੰਮੇ ਲਾਵਾਂ ਮੈਂ। ਉਹ ਜੰਗਲ ਜੋ ਖੁਸ਼ਬੂਆਂ ਦਾ ਢੋ ਵੰਡਦਾ ਸੀ, ਉਹ ਜੰਗਲ ਜੋ ਫੁੱਲਾਂ ਦੇ ਸੰਗ ਹਰ ਰੁੱਤ ਰੰਗਦਾ ਸੀ, ਉਹ ਜੰਗਲ ਜੋ ਸਿਰ ਤੇ ਕਲਗੀ ਕੌਂਪਲ ਟੰਗਦਾ ਸੀ, ਮੰਗਦਾ ਸੀ ਤਾਂ ਕੇਵਲ ਆਪਣਾ ਪਾਣੀ ਮੰਗਦਾ ਸੀ। ਅੱਗ ਦੀ ਵਾਛੜ ਨੂੰ ਪਾਣੀ ਕਿੰਜ ਬਣਾਵਾਂ ਮੈਂ। ਜਦ ਜੰਗਲ ਨੇ ਸ਼ਹਿਰ ਤੇਰੇ ਦੀਆਂ ਜੇਲ੍ਹਾਂ ਭਰੀਆਂ ਸਨ, ਤਦ ਜੰਗਲ ਤੋਂ ਮਹਿਲ ਤੇਰੇ ਦੀਆਂ ਕੰਧਾਂ ਡਰੀਆਂ ਸਨ। ਤੂੰ ਜੰਗਲ ਨੂੰ ਕੋਲ ਬਿਠਾ ਫਿਰ ਗੱਲਾਂ ਕਰੀਆਂ ਸਨ, ਕੌਣ ਸੀ ਜਿਸ ਦੀਆਂ ਗੱਲਾਂ ਕਸਵੱਟੀ ਤੋਂ ਡਰੀਆਂ ਸਨ? ਜੋ ਕਸਵੱਟੀਓਂ ਡਰੀਆਂ ਖਰੀਆਂ ਕਿਉਂ ਮੰਨ ਜਾਵਾਂ ਮੈਂ। ਮੰਨਿਆ ਮੈਂ ਜੰਗਲ ਹਾਂ ਵਸਦਾ ਵਿੱਚ ਜਹਾਲਤ ਦੇ, ਤੈਨੂੰ ਮਾਣ ਬਹੁਤ ਨੇ ਤਰਕ ਦਲੀਲਾਂ ਵਕਾਲਤ ਦੇ। ਮੈਂ ਜਿਸ ਦੇ ਕਾਬਲ ਹਾਂ ਮੈਨੂੰ ਉਹੀ ਜਲਾਲਤ ਦੇ। ਜੰਗਲ ਕਹਿੰਦਾ ਮਸਲਾ ਲੈ ਚੱਲ ਵਿੱਚ ਅਦਾਲਤ ਦੇ। ਇਹ ਵੀ ਨਾ ਮਨਜ਼ੂਰ ਤਾਂ ਕਿਹੜਾ ਦਰ ਖੜਕਾਵਾਂ ਮੈਂ। ਤੇਰੀ ਚੁੱਪ ਨੇ ਜੰਗਲ ਨੂੰ ਉਹ ਤਲਖ ਫਿਜ਼ਾ ਦਿੱਤੀ, ਜੰਗਲ ਵਿੱਚੋਂ ਕੰਡਿਆਂ ਦੀ ਇੱਕ ਝੜੀ ਉਗਾ ਦਿੱਤੀ। ਕੰਡੇ ਕੰਡੇ ਕਹਿ ਕੇ ਤੂੰ ਫਿਰ ਰੌਲਾ ਹੀ ਪਾ ਦਿੱਤੀ, ਕੁਝ ਕੰਡਿਆਂ ਵਿੱਚ ਕੁੱਲ ਜੰਗਲ ਦੀ ਗੱਲ ਉਲਝਾ ਦਿੱਤੀ। ਜੇ ਤੂੰ ਖੁਦ ਉਲਝਾਉਣੀ ਉਲਝਾਉਣੀ ਚਾਹਵੇਂ ਕਿੰਜ ਸੁਲਝਾਵਾਂ ਮੈਂ। ਤੈਨੂੰ ਤਾਂ ਜੰਗਲ ਦੀ ਗੱਲ ਉਲਝਾਉਣ ਵਿੱਚ ਹੀ ਫਾਇਦਾ ਸੀ, ਜੰਗਲ ਦੇ ਵਿੱਚ ਕੰਡੇ ਹੋਰ ਉਗਾਉਣ ਵਿੱਚ ਫਾਇਦਾ ਸੀ, ਜੰਗਲ ਨੂੰ ਜੰਗਲ ਹੋਰ ਬਣਾਉਣ 'ਚ ਫਾਇਦਾ ਸੀ ਤੇ ਫਿਰ ਉੱਚੇ ਚੜ੍ਹ ਕੇ ਰੌਲਾ ਪਾਉਣ 'ਚ ਫਾਇਦਾ ਸੀ। ਦੇਖੋ ਦੇਖੋ ਇੱਕ ਭਿਆਨਕ ਬਣ ਦਿਖਲਾਵਾਂ ਮੈਂ। ਹੋਰ ਕੋਈ ਜਦ ਰਾਹ ਜੰਗਲ ਨੂੰ ਰਾਸ ਨਾ ਆਇਆ ਸੀ, ਕੁਝ ਰੁੱਖਾਂ ਨੇ ਜਿਸ ਦਹਿਸ਼ਤ ਦਾ ਰਾਹ ਅਪਣਾਇਆ ਸੀ ਤੇ ਜਿਸ ਦਾ ਜੰਗਲ ਨੂੰ ਮਿਹਣਾ ਮੁੜ ਮੁੜ ਆਇਆ ਸੀ, ਯੂੰ ਤੂੰ ਆਪੇ ਹੀ ਉਸ ਰਾਹ ਨੂੰ ਪੀਰ ਬਣਾਇਆ ਸੀ। ਤੂੰ ਕਿਉਂ ਗੁੱਸੇ ਹੁਣ ਜਦ ਉਹੀ ਪੀਰ ਧਿਆਵਾਂ ਮੈਂ। ਉਹ ਜੋ ਇਸ ਜੰਗਲ ਦੇ ਪਹਿਰੇਦਾਰ ਕਹਾਉਂਦੇ ਸਨ, ਉਹ ਸ਼ਾਇਦ ਇਸ ਰਸਤੇ ਨੂੰ ਬਦਲਾਉਣਾ ਚਾਹੁੰਦੇ ਸਨ। ਡਰਦੇ ਸਨ ਵਿਚਾਰੇ, ਡਰਦੇ ਹੱਥ ਨਾ ਪਾਉਂਦੇ ਸਨ। ਉਹ ਗੱਲ ਵੱਖਰੀ, ਨਿਰਭੈਤਾ ਦੇ ਸ਼ਬਦ ਸਿਖਾਉਂਦੇ ਸਨ। ਸਬਕ ਉਹਨਾਂ ਦੇ ਉਹਨਾਂ ਅੱਗੇ ਕੀ ਦੁਹਰਾਵਾਂ ਮੈਂ।
ਇਸ ਮਨ ਚਾਹੀ ਸਿਖਰ ਤੇ ਜਦ ਤੂੰ ਖੇਲ ਪਹੁੰਚਾ ਦਿੱਤਾ, ਦਹਿਸ਼ਤ ਤਾਈਂ ਸਾਰੇ ਜੰਗਲ ਦੇ ਸਿਰ ਪਾ ਦਿੱਤਾ, ਅੱਧੇ ਜੰਗਲ ਨੂੰ ਅੱਧੇ ਦੇ ਨਾਲ ਲੜਾ ਦਿੱਤਾ, ਫਿਰ ਤੋਪਾਂ ਦਾ ਮੂੰਹ ਜੰਗਲ ਦੇ ਵੱਲ ਭੁਆ ਦਿੱਤਾ। ਤੋਪਾਂ ਅੱਗੇ ਕਿੰਜ ਅਮਨ ਦਾ geet ਸੁਣਾਵਾਂ ਮੈਂ? ਵੱਡਾ ਜੰਗਲ ਇਸ ਛੋਟੇ ਨੂੰ ਵੇਖਣ ਆਇਆ ਏ, ਇਸ ਧੁਖਦੇ ਨੂੰ ਧੂਣੀ ਵਾਂਗੂ ਸੇਕਣ ਆਇਆ ਏ, ਖੌਫਨਾਕ ਦਾ ਇਸ ਨੂੰ ਦੇਣ ਵਿਸ਼ੇਸ਼ਣ ਆਇਆ ਏ, ਤੇਰੀ ਵਡਿਆਈ ਨੂੰ ਮੱਥਾ ਟੇਕਣ ਆਇਆ ਏ। ਜੰਗਲ ਨੂੰ ਜੰਗ ਦਾ ਮਹਿਰਮ ਕਿੰਜ ਬਣਾਵਾਂ ਮੈਂ? ਬੂਟਾ ਬੂਟਾ ਇਸ ਜੰਗਲ ਵਿੱਚ ਰਲ ਵੀ ਸਕਦਾ ਹੈ, ਇਹ ਜੰਗਲ ਜੋ ਧੁਖਦਾ ਹੈ ਇਹ ਬਲ ਵੀ ਸਕਦਾ ਹੈ, ਬਲਦਾ ਬਲਦਾ ਮਹਿਲਾਂ ਨੂੰ ਵੀ ਚੱਲ ਵੀ ਸਕਦਾ ਹੈ। ਹਾਂ, ਸ਼ਾਇਦ ਇਹ ਸਭ ਕੁਝ ਹੋਣੋਂ ਟਲ ਵੀ ਸਕਦਾ ਹੈ, ਐ ਪਰ ਕਿੱਥੇ ਲੈ ਆਵਾਂ ਘਨਘੋਰ ਘਟਾਵਾਂ ਮੈਂ? ਸ਼ੂਕ ਰਹੇ ਜੰਗਲ ਨੂੰ ਕੀਕਣ ਚੁੱਪ ਕਰਾਵਾਂ ਮੈਂ? ਕੱਲੇ ਕੱਲੇ ਰੁੱਖ ਨੂੰ ਜਾ ਕੇ ਕੀ ਸਮਝਾਵਾਂ ਮੈਂ?